ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਜਿਹੜੀ ਕਣਕ ਦਾ ਆਪਾਂ ਫਰਸ਼ੀ ਕੰਡਾ ਕਰਵਾਇਆ ਸੀ, ਉਹਦਾ ਜਿਹੜਾ ਹੁਣ ਆਪਣਾ ਮੰਡੀ ਦੇ ਵਿੱਚ ਜਿਹੜਾ ਤੋਲ ਲੱਗ ਚੁੱਕਾ ਹੈ, ਅਤੇ ਫਰਸ਼ੀ ਕੰਡੇ ਦੇ ਵਿੱਚ ਅਤੇ ਉਹ ਤੋਲ ਦੇ ਵਿੱਚ ਜਿਹੜਾ ਕਿੰਨਾ ਵਜਨ ਦਾ ਫਰਕ ਪਿਆ ਹੈ, ਕਿਉਂਕਿ ਜਿਹੜਾ ਆਪਾਂ ਫਰਸ਼ੀ ਕੰਡਾ ਕਰਵਾਇਆ ਸੀ ਉਹਦਾ ਇੱਕ ਟਰਾਲੀ ਦਾ ਵਜਨ ਹੋਇਆ ਸੀ ਇਕਿਆਸੀ ਕੁਆਂਟਲ ਅਤੇ ਸੱਠ ਕਿਲੋ ਅਤੇ ਦੂਜੀ ਟਰਾਲੀ ਦਾ ਹੋਇਆ ਸੀ ਬਹੱਤਰ ਕੁਆਂਟਲ, ਅਤੇ ਟੋਟਲ ਆਪਣਾ ਵਜਨ ਹੋ ਗਿਆ ਸੀ ਇੱਕ ਸੌ ਤਰਵੰਜਾ ਕੁਆਂਟਲ ਅਤੇ ਸੱਠ ਕਿਲੋ। ਇਹ ਸਿਰਫ ਕਣਕ ਕਣਕ ਦਾ ਵਜਨ ਆ। ਇਹਦੇ ਵਿੱਚੋਂ ਜਿਹੜਾ ਟਰੈਕਟਰ ਅਤੇ ਟਰਾਲੀ ਦਾ ਵਜਨ ਦਾ ਉਹ ਆਪਾਂ ਬਾਹਰ ਕੱਢਤਾ, ਇਹ ਸਿਰਫ ਕਣਕ ਦਾ ਵਜਨ ਰਹਿ ਗਿਆ ਜੀ ਛੇਆਂ ਕਿੱਲਿਆਂ ਦੀ ਕਣਕ ਦਾ। ਇਹ ਆਪਾਂ ਵਜਨ ਤਾਂ ਕਰਵਾਇਆ ਸੀ ਫਰਸ਼ੀ ਕੰਡੇ 'ਤੇ, ਤਾਂ ਕਿ ਆਪਾਂ ਮੰਡੀ 'ਚ ਦੇਖਣਾ ਚਾਹੁੰਦੇ ਸੀ ਵੀ ਫਰਸ਼ੀ ਕੰਡੇ ਦੇ ਅਸਲ ਦੇ ਵਿੱਚ ਵਜਨ ਕਿੰਨਾ ਹੁੰਦਾ ਹੈ, ਅਤੇ ਉਹੀ ਕਣਕ ਜਦੋਂ ਆਪਾਂ ਮੰਡੀ ਦੇ ਵਿੱਚ ਤਲਵਾਉਣੇ ਆ ਉਹਦੇ ਵਜਨ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਹੈ। ਇਹ ਆਪਣੇ ਮਨ ਦਾ ਡਾਊਟ ਸੀ। ਹੋਰ ਵੀ ਕਈ ਕਿਸਾਨਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਬਈ ਅਸਲ ਦੇ ਵਿੱਚ ਕਣਕ ਘਟਦੀ ਜਾਂ ਨਹੀਂ ਘਟਦੀ, ਕਿੰਨੀ ਘਟਦੀ ਆ, ਆਪਾਂ ਨੂੰ ਕਿੰਨੀ ਘਾਟ ਦੇਣੀ ਚਾਹੀਦੀ। ਉਹ ਤੁਹਾਡਾ ਜਿਹੜਾ ਡਾਊਟ ਇਸ ਵੀਡੀਓ 'ਚ ਕਲੀਅਰ ਹੋ ਜਾਣਾ ਵੀ ਆਪਣੀ ਕਣਕ ਮੰਡੀ ਦੇ ਵਿੱਚ ਅਸਲ ਦੇ ਵਿੱਚ ਕਿੰਨੀ ਕੁ ਜਾ ਕੇ ਘਟ ਜਾਂਦੀ ਆ। ਇਹੀ ਡਾਊਟ ਕਰਕੇ ਆਪਾਂ ਇਹ ਕਣਕ ਜਿਹੜੀ ਵੱਖਰਾ ਕੰਡਾ ਕਰਵਾਇਆ ਸੀ ਫਰਸ਼ੀ, ਤਾਂ ਕਿ ਆਪਾਂ ਦੇਖ ਸਕਦੇ ਵੀ ਇਹ ਕਣਕ ਦਾ ਵਜਨ ਦੇ ਵਿੱਚ ਕਿੰਨਾ ਫਰਕ ਪੈਂਦਾ ਜਾਂ ਨਹੀਂ ਪੈਂਦਾ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੰਨਾ ਫਰਕ ਪਿਆ। ਸੋ ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੇ ਬੈਲ ਆਈਕਨ ਜ਼ਰੂਰ ਦਬਾ ਲਿਓ, ਤਾਂ ਕਿ ਹਰ ਇੱਕ ਪ੍ਰਕਾਰ ਦੀ ਜਿਹੜੀ ਵੀਡੀਓ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤਾਂ ਜੇਕਰ ਤੁਸੀਂ ਵੀਡੀਓ ਆਪਣੀ ਪੇਜ 'ਤੇ ਦੇਖ ਰਹੇ ਤੇ ਆਪਣੇ ਪੇਜ ਜ਼ਰੂਰ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਭਰਾਵਾਂ ਤੱਕ ਕਰ ਦਿਓ, ਤਾਂ ਕਿ ਹਰ ਇੱਕ ਭਰਾ ਨੂੰ ਪਤਾ ਲੱਗੇ ਵੀ ਫਰਸ਼ੀ ਕੰਡੇ ਦੇ ਵਜਨ ਦੇ ਵਿੱਚ ਅਤੇ ਮੰਡੀ ਦੇ ਵਿੱਚ ਜਿਹੜਾ ਤੋਲ ਲੱਗਦਾ ਹੈ ਉਹਦੇ ਵਿੱਚ ਕਿੰਨਾ ਕੁ ਜਾ ਕੇ ਫਰਕ ਪੈਂਦਾ ਹੈ, ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਫਰਸ਼ੀ ਕੰਡਾ ਕਰਵਾਉਣਾ ਜਾਂ ਕਣਕ ਮੰਡੀ ਤਲਵਾਉਣੀ, ਤੁਹਾਨੂੰ ਇਹ ਪਤਾ ਲੱਗ ਜੂ ਬਈ ਕਿੰਨਾ ਕੁ ਅਸਲ ਦੇ ਵਿੱਚ ਇਹਨਾਂ ਦੇ ਵਜਨ ਦੇ ਵਿੱਚ ਫਰਕ ਪੈਂਦਾ। ਸੋ ਇਸ ਲਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਕਿਸਾਨ ਵੀਰੇ ਕਿਲੋ ਘਾਟ ਵੀ ਦਿੰਦੇ ਆ, ਦੋ ਕਿਲੋ ਵੀ ਦੇ ਦਿੰਦੇ, ਤਿੰਨ ਕਿਲੋ ਤੱਕ ਘਾਟ ਵੀ ਘਟਵਾ ਦਿੰਦੇ ਆ। ਹੁਣ ਤੁਸੀਂ ਸਕਰੀਨ 'ਤੇ ਦੇਖੋ ਵੀ ਆਪਾਂ ਟੋਟਲ ਵਜਨ ਲਾ ਦਿੱਤਾ। ਜਿਹੜੀ ਆਪਾਂ ਫਰਸ਼ੀ ਕੰਡੇ ਦੇ ਟਰੈਕਟਰ ਟਰਾਲੀ ਸਮੇਤ ਜਿਹੜਾ ਤੋਲ ਕਰਵਾਇਆ ਸੀ ਉਹਦਾ ਵਜਨ ਹੋਇਆ ਸੀ ਇੱਕ ਸੌ ਤਰਵੰਜਾ ਕੁਇੰਟਲ ਅਤੇ ਸੱਠ ਕਿਲੋ। ਇਹ ਸਿਰਫ ਕਣਕ ਕਣਕ ਦਾ ਵਜਨ, ਇਹਦੇ ਵਿੱਚੋਂ ਟਰੈਕਟਰ ਟਰਾਲੀ ਦਾ ਵਜਨ ਬਾਹਰ ਆ। ਅਤੇ ਉਹੀ ਕਣਕ ਆਪਾਂ ਜਿਹੜੀ ਮੰਡੀ 'ਚ ਲਾਤੀ ਸੀ, ਤਾਂ ਉਹਦੇ ਹੁਣ ਜਿਹੜੇ ਤੋੜੇ ਤੁਲ ਚੁੱਕੇ, ਉਹਦਾ ਤੋਲ ਹੋ ਚੁੱਕਾ। ਉਹਦੇ ਜਿਹੜੇ ਤੋੜੇ ਤੁਲੇ ਦੋ ਸੌ ਨੜਿਨਵੇਂ ਤੋੜੇ ਅਤੇ ਪੰਜਾਹ ਕਿਲੋ, ਯਾਨੀ ਕਿ ਦੋ ਸੌ ਨੜਿਨਵੇਂ ਤੋੜੇ ਤੁਲ ਗਏ ਆ ਅਤੇ ਪੰਜਾਹ ਕਿਲੋ ਦੀ ਭਰਤੀ ਆ। ਅਤੇ ਜਿਹੜਾ ਕੰਡਾ ਬੰਨ੍ਹਿਆ ਗਿਆ ਉਹ ਸੱਤ ਸੌ ਗ੍ਰਾਮ 'ਤੇ ਵੱਖਰਾ, ਉਹ ਜਿਹੜਾ ਵਜਨ ਜਿਹੜਾ ਸੱਤ ਸੌ ਗ੍ਰਾਮ ਬੰਨ੍ਹਿਆ ਜਾਂਦਾ, ਇਸ ਪੰਜਾਹ ਕਿਲੋ ਤੋਂ ਐਕਸਟਰਾ ਬੰਨ੍ਹਿਆ ਜਾਂਦਾ, ਵੱਧ ਬੰਨ੍ਹਿਆ ਜਾਂਦਾ। ਵੈਸੇ ਤਾਂ ਛੇ ਸੌ ਗ੍ਰਾਮ ਦਾ ਤੋੜਾ ਹੁੰਦਾ, ਪਰ ਆਪਣੇ ਜ਼ਿਆਦਾਤਰ ਆਪਾਂ ਦੇਖਦੇ ਵੀ ਸੱਤ ਸੌ ਗ੍ਰਾਮ 'ਤੇ ਜਿਹੜਾ ਤੋੜਾ ਬੰਨ੍ਹਿਆ ਜਾਂਦਾ। ਅਤੇ ਇਹਦਾ ਆਪਾਂ ਜਿਹੜਾ ਟੋਟਲ ਵਜਨ ਹੋ ਗਿਆ ਦੋ ਸੌ ਨੜਿਨਵੇਂ ਤੋੜੇ ਹੋ ਗਏ ਅਤੇ ਪੰਜਾਹ ਗੁਣਾ ਆਪਾਂ ਪੰਜਾਹ ਕਰਤੀ, ਕਿਉਂਕਿ ਪੰਜਾਹ ਕਿਲੋ ਦੀ ਭਰਤੀ ਆ। ਵੈਸੇ ਹੋ ਸਕਦਾ ਕਿਸੇ ਏਰੀਏ 'ਚ ਵੱਧ ਘੱਟ ਭਰਤੀ ਹੋਵੇ, ਪਰ ਆਪਣੇ ਪੰਜਾਬ 'ਚ ਜ਼ਿਆਦਾਤਰ ਪੰਜਾਹ ਕਿਲੋ ਦੀ ਭਰਤੀ ਹੁੰਦੀ ਆ।
ਅਤੇ ਇੱਕ ਸੌ ਉਣੰਜਾ ਕੁਆਂਟਲ ਅਤੇ ਪੰਜਾਹ ਕਿਲੋ ਜਿਹੜਾ ਆਪਣਾ ਟੋਟਲ ਵਜ਼ਨ ਹੋ ਗਿਆ। ਅਤੇ ਫਰਸ਼ੀ ਕੰਡੇ ਨਾਲੋਂ ਅਤੇ ਜਿਹੜਾ ਕਣਕ ਮੰਡੀ ਦੇ ਵਿੱਚ ਕੰਡਾ, ਉਹਦੇ ਤੋਲ ਦੇ ਵਿੱਚ ਫਰਕ ਕਿੰਨਾ ਪਿਆ? ਚਾਰ ਕੁਆਂਟਲ ਅਤੇ ਦਸ ਕਿਲੋ। ਇਹਦੇ ਵਿੱਚੋਂ ਮੰਨ ਕੇ ਚੱਲੋ ਕਿ ਆਪਾਂ ਕੁਆਂਟਲ ਕਦੇ ਆਪਾਂ ਮੰਨਿਆ ਕਿ ਕੁਆਂਟਲ ਇੱਕ ਵਜ ਜਿਹੜਾ ਛਾਣ ਵਗੈਰਾ, ਜਿਹੜਾ ਗੰਦ ਵਗੈਰਾ ਜਿਹੜਾ ਆਪਾਂ ਕਹਿ ਦਿੰਦੇ ਉਹ ਨਿਕਲ ਗਿਆ। ਕੁਆਂਟਲ ਕੁ ਆਪਾਂ ਮੰਨਦੇ ਇੰਨਾ ਕੀ ਵੈਸੇ ਹੈਗਾ, ਕੋਈ ਬਹੁਤਾ ਜ਼ਿਆਦਾ ਨਿਕਲਿਆ ਨਹੀਂ ਸੀ। ਤਾਂ ਫਿਰ ਵੀ ਜਿਹੜੀ ਤਿੰਨ ਕੁਆਂਟਲ ਅਤੇ ਦਸ ਕਿਲੋ ਜਿਹੜੀ ਕਣਕ ਆ ਉਹ ਕਿੱਧਰ ਗਈ? ਕਣਕ ਸੁੱਕ ਗਈ ਆ, ਵੱਧ ਘੱਟ ਤੁੱਲ ਗਈ ਆ, ਜਾਂ ਫਿਰ ਇੱਧਰ ਉੱਧਰ ਖਿੱਲਰ ਗਈ ਆ? ਕਿਉਂਕਿ ਕਣਕ ਸੁੱਕੀ ਵੀ ਜ਼ਰੂਰ ਹੋਊਗੀ, ਕਿਉਂਕਿ ਤਿੰਨ ਕੁਆਂਟਲ ਇੱਧਰ ਉੱਧਰ ਕਣਕ ਨਹੀਂ ਖਿੱਲਰ ਸਕਦੀ, ਖਰਾਬ ਨਹੀਂ ਹੋ ਸਕਦੀ। ਉਹ ਕਣਕ ਜਿਹੜੀ ਸੁੱਕਦੀ ਵੀ ਜ਼ਰੂਰ ਆ। ਵੈਸੇ ਕਣਕ ਆਪਾਂ ਪੂਰੀ ਸੁਕਾ ਕੇ ਵਢਾਈ ਆ, ਸੁੱਕੀ ਹੋਣ ਦੇ ਬਾਅਦ ਵੀ ਬਾਵਜੂਦ ਵੀ ਜਿਹੜੀ ਕਣਕ ਦੇ ਵਿੱਚ ਸਿੱਲ ਥੋੜ੍ਹੀ ਬਹੁਤ ਮੋਇਸਚਰ ਹੁੰਦਾ, ਉਹ ਵੀ ਸੁੱਕ ਗਿਆ। ਵੈਸੇ ਇਹਦਾ ਮੋਇਸਚਰ ਨਹੀਂ ਆਪਾਂ ਕੱਢਿਆ ਕਿ ਕਿੰਨਾ ਹੈਗਾ ਕਿੰਨਾ ਨਹੀਂ ਸੀ, ਪਰ ਆਪਾਂ ਇੱਥੇ ਤੁਹਾਨੂੰ ਇਹ ਦੱਸਿਆ ਵੀ ਕਣਕ ਜਿਹੜੀ ਉਹ ਸੁੱਕੀ ਕਣਕ ਵੀ ਜਿਹੜੀ ਚਾਰ ਕੁਆਂਟਲ ਜਾ ਕੇ ਘੱਟ ਜਾਂਦੀ ਆ ਮੰਡੀ ਦੇ ਵਿੱਚ। ਜੇਕਰ ਆਪਾਂ ਦੋ ਕਿਲੋ ਘਾਟ 'ਤੇ ਤਲਵਾਉਂਦੇ ਤਾਂ ਇੱਥੇ ਆਪਣੀ ਜਿਹੜੀ ਲਗਭਗ ਇੱਕ ਤੋੜਾ ਪੰਜਾਹ ਕਿਲੋ ਦਾ, ਜੇਕਰ ਪੱਚੀ ਕੁਇੰਟਲ ਝਾੜ ਆਉਂਦਾ ਤਾਂ ਇੱਕ ਕਿਲੋ ਪੰਜਾਹ ਕਿਲੋ ਵਾਲਾ ਜਿਹੜਾ ਤੋੜਾ ਹੁੰਦਾ ਉਹ ਆਪਣਾ ਇੱਕ ਕਿੱਲੇ ਦਾ ਜਾਂਦਾ, ਯਾਨੀ ਕਿ ਬਾਰਾਂ ਕੁ ਸੌ ਰੁਪਏ ਦੀ ਕਣਕ ਜਿਹੜੀ ਆਪਣੀ ਕਿੱਲੇ ਦੀ ਚਲੇ ਜਾਂਦੀ ਹੈ। ਇਹ ਵੈਸੇ ਪੱਚੀ ਕੁਇੰਟਲ ਤੱਕ ਆਪਾਂ ਝਾੜ ਦੀ ਦੱਸੀ, ਜੇਕਰ ਝਾੜ ਵੱਧ ਜਾਂ ਘੱਟ ਹੈ ਉੱਥੇ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ। ਸੋ ਹੁਣ ਤੁਸੀਂ ਇੱਥੇ ਆਪ ਦੇਖ ਲਓ ਵੀ ਆਪਾਂ ਨੂੰ ਫਰਸ਼ੀ ਕੰਡਾ ਕਰਵਾਉਣਾ ਚਾਹੀਦਾ, ਉਹਦੇ ਵਿੱਚ ਫਾਇਦਾ ਹੈ, ਜਾਂ ਫਿਰ ਆਪਾਂ ਨੂੰ ਮੰਡੀ 'ਚ ਕਣਕ ਤਲਵਾਉਣੀ ਚਾਹੀਦੀ ਆ। ਹੁਣ ਦੇਖੋ ਇੱਥੇ ਚਾਰ ਕੁਇੰਟਲ ਦੇ ਦਸ ਕਿਲੋ ਘਾਟ ਘੱਟ ਗਈ ਆ। ਬਾਕੀ ਤੁਸੀਂ ਇੱਥੋਂ ਕਲੀ ਕਰ ਲਿਓ ਕਲੀਅਰ ਵੀ ਆਪਾਂ ਨੂੰ ਡੇਢ ਕਿਲੋ 'ਤੇ ਫਾਇਦਾ ਰਹਿੰਦਾ, ਦੋ ਕਿਲੋ ਜਾਂ ਢਾਈ ਕਿਲੋ 'ਤੇ। ਮੈਂ ਸਮਝਦਾ ਡੇਢ ਜਾਂ ਦੋ ਕਿਲੋ 'ਤੇ ਆਪਾਂ ਜੇਕਰ ਕਣਕ ਤਲਵਾ ਦਿੰਦੇ ਹਾਂ ਤਾਂ ਆਪਾਂ ਨੂੰ ਫਰਸ਼ੀ ਕੰਡਾ ਕਰਵਾਉਣ ਦੇ ਵਿੱਚ ਫਾਇਦਾ ਹੈ, ਕਿਉਂਕਿ ਮੰਡੀ ਦੇ ਵਿੱਚ ਆਪਣੀ ਕਾਫੀ ਜ਼ਿਆਦਾ ਕਣਕ ਖਰਵਾ ਖਰਾਬ ਵੀ ਹੁੰਦੀ ਆ ਅਤੇ ਖੱਜਲ ਖੁਆਰੀ ਜਿਹੜੀ ਆਪਣੀ ਵਾਧੂ ਦੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।